ਇੱਕ ਪਾਸੇ ਜਿੱਥੇ ਡਾਕਟਰ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ, ਉੱਥੇ ਦੂਜੇ ਪਾਸੇ ਕੁਝ ਲੋਕ ਇਸੇ ਪੇਸ਼ੇ ਦੀ ਆੜ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਵਿੱਚ ਲੱਗੇ ਹੋਏ ਨੇ। ਅਸੀਂ ਗੱਲ ਕਰ ਰਹੇ ਹਾਂ ਫਾਜ਼ਿਲਕਾ ਦੇ ਸ਼ਹਿਰ ਜਲਾਲਾਬਾਦ ਦੀ, ਜਿੱਥੇ ਝੋਲਾ ਛਾਪ ਡਾਕਟਰਾਂ ਦੀ ਭਰਮਾਰ ਹੈ। ਇੱਥੇ ਨਾ ਤਾਂ ਕਿਸੇ ਡਾਕਟਰ ਕੋਲ ਕੋਈ ਡਿਗਰੀ ਹੈ ਤੇ ਨਾ ਹੀ ਕੋਈ ਡਿਪਲੋਮਾ, ਜਿਸ ਦੇ ਆਧਾਰ ਤੇ ਉਹ ਲੋਕਾਂ ਦਾ ਇਲਾਜ ਕਰ ਰਹੇ ਨੇ। ਇਸ ਸੰਬੰਧ ਵਿੱਚ ਜਦੋਂ ਸਾਡੀ ਟੀਮ ਨੇ ਕੁਝ ਹਸਪਤਾਲਾਂ ਅਤੇ ਕਲੀਨਿਕਾਂ ਤੇ ਜਾ ਕੇ ਦੇਖਿਆ ਤਾਂ ਇੱਥੇ ਧੜੱਲੇ ਨਾਲ ਲੋਕਾਂ ਦੇ ਐਕਸ-ਰੇ ਅਤੇ ਹੱਡੀਆਂ ਦਾ ਇਲਾਜ ਕੀਤਾ ਜਾ ਰਿਹਾ ਸੀ, ਪਰ ਕਿਸੇ ਵੀ ਡਾਕਟਰ ਕੋਲ ਡਿਗਰੀ ਨਹੀਂ ਸੀ ਤੇ ਜਿਹੜਾ ਵਿਅਕਤੀ ਐਕਸ-ਰੇ ਮਸ਼ੀਨ ਆਪਰੇਟ ਕਰ ਰਿਹਾ ਸੀ, ਉਸ ਕੋਲ ਵੀ ਕਿਸੇ ਤਰ੍ਹਾਂ ਦੀ ਕੋਈ ਡਿਗਰੀ ਅਤੇ ਡਿਪਲੋਮਾ ਨਹੀਂ ਸੀ, ਜਿਸ ਦੇ ਆਧਾਰ ਤੇ ਉਹ ਮਰੀਜ਼ਾਂ ਦਾ ਇਲਾਜ ਕਰ ਰਿਹਾ ਸੀ। ਉਧਰ ਸਿਵਲ ਸਰਜਨ ਡਾਕਟਰ ਸੁਰੇਸ਼ ਕੁਮਾਰ ਦੇ ਧਿਆਨ ਵਿੱਚ ਜਦੋਂ ਇਹ ਮਾਮਲਾ ਲਿਆਂਦਾ ਗਿਆ ਤਾਂ ਉਹਨਾਂ ਨੇ ਤੁਰੰਤ ਇਸ ਸੰਬੰਧੀ ਇੱਕ ਟੀਮ ਦਾ ਗਠਨ ਕਰ ਦਿੱਤਾ ਤਾਂ ਜੋ ਇਹਨਾਂ ਝੋਲਾ ਛਾਪ ਡਾਕਟਰਾਂ ਤੇ ਲਗਾਮ ਲਗਾਈ ਜਾ ਸਕੇ।
ਟ੍ਰੇਨਿੰਗ ਕਿੱਥੋਂ ਲਈ ਹੈ?
ਟ੍ਰੇਨਿੰਗ ਤਾਂ ਮੈਂ ਨਹੀਂ ਲਈ ਹੈਗੀ, ਮੈਂ ਟ੍ਰੇਨਿੰਗ ਲਈ ਸੀ ਖਾਨ ਮੁਸਲਮਾਨ ਹੈਗਾ ਇੱਥੇ।
ਅੱਛਾ ਜੀ।
ਉਸਤਾਦ ਮੁਹੰਮਦ ਖਾਨ ਹੈ।
ਉਹਨੇ ਕੀ ਕੀਤਾ?
ਉਹਨਾਂ ਵੀ ਕੁਛ ਨਹੀਂ ਆਇਆ, ਮਤਲਬ ਇਹੀ ਤੇਲ ਪੱਟੀ ਦੇ ਕੰਮ ਕਰਦੇ ਨੇ। ਜਿਸ ਤਰ੍ਹਾਂ ਜਿਵੇਂ ਉਹ ਮੇਰੇ ਕੋਲ ਕੰਮ ਆ, ਰੱਬ ਦੀ ਕਿਰਪਾ ਨਾਲ ਆਂਦਾ ਗਿਆ, ਆਂਦਾ ਗਿਆ, ਜਿਵੇਂ ਜਿਵੇਂ ਜ਼ਿਆਦਾ ਕੰਮ ਆਪਾਂ ਕਰਾਂਗੇ ਉਵੇਂ ਫਿਰ ਨੌਲੇਜ ਵੱਧਦੀ, ਸਾਰੀ ਵੱਧ ਜਾਂਦੀ ਹੈ। ਇਹ ਚੀਜ਼।
ਬੁਖਾਰ ਦੇਖ ਲੈਂਦੇ, ਚੈੱਕ ਕਰ ਲੈਂਦੇ?
ਬੁਖਾਰ ਦੇਖ ਲੈਂਦੇ, ਬਾਕੀ ਮੈਂ ਅੱਜ ਤੱਕ ਕੀਤਾ ਨਹੀਂ, ਬੁਖਾਰ ਦੇਖ ਲੈਂਦੇ।
4 ਮਿੰਟ।
ਬੁਖਾਰ ਜਿਹੜਾ ਆਪਾਂ ਟੈਂਪਰੇਚਰ ਦੇਖਦੇ ਆ, ਉਹ ਫਾਰਨਹਾਈਟ ਤੇ ਦੇਖਦੇ ਆ, ਸੈਂਟੀਗ੍ਰੇਡ ਚ ਦੇਖਦੇ ਆ?
ਸੈਂਟੀਗ੍ਰੇਡ।
ਡਾਕਟਰ ਤਾਂ ਉਹਨੇ 20 ਲਿਖੀ ਬੈਠੇ ਆ, ਤੁਹਾਨੂੰ ਪਤਾ ਹੀ ਆ।
ਉਹ ਅਸੀਂ 20 ਕੋਲ ਹੋ ਕੇ ਆਏ।
ਅੱਛਾ।
ਹਾਂ।
ਫਿਰ ਆਪਾਂ ਮਟੇ ਦਿੰਦੇ ਹਾਂ। ਨਹੀਂ ਕਰਦੇ ਆ ਵੀ ਮਾਲਸ ਆ। ਜੇ ਕੋਈ ਸਾਤੋਂ ਕੋਈ ਖਰਾਬ ਹੋਇਆ ਤਾਂ ਉਹ ਦੱਸੋ ਸਾਨੂੰ।
ਡਿਪਲੋਮਾ ਕਿਹੜੀ ਯੂਨੀਵਰਸਿਟੀ ਤੋਂ ਕੀਤਾ?
ਇਹ ਯੂਨੀਵਰਸਿਟੀ ਨਹੀਂ ਹੁੰਦੀ।
ਅੱਛਾ ਜੀ।
ਇਹ ਤਾਂ ਜੇ ਕਿਸੇ ਆਪਾਂ MBBS ਦੇ ਕੋਲ ਲੱਗੇ ਹੋਏ ਆ, ਡਾਕਟਰ ਗੁਲਜ਼ਾਰ ਆ।
ਜੀ।
ਸਾਡਾ MBBS ਆ ਮਲੇਰਕੋਟਲੇ।
ਜੀ, ਜੀ।
ਕਿਉਂ ਉਹਦੇ ਕੋਲ ਮੈਂ ਲਾਇਆ 5 ਸਾਲ।
ਜੀ।
ਮੇਰੀ ਗੱਲ, ਜਿਵੇਂ ਹੁਣ ਸਾਡੇ ਕੋਲ ਮੁੰਡਾ ਲੱਗਿਆ ਹੋਇਆ ਜਾਂ ਇੱਥੇ ਲੱਗੇ ਹੋਏ ਆ, ਅਗਲਾ ਕੰਮ ਸਿੱਖ ਕੇ ਕੰਮ ਕਰ ਲੈਂਦਾ ਹੈਗਾ ਨਹੀਂ ਹੈਗਾ ਕੋਈ? ਅਸੀਂ ਕਿਹੜਾ ਆਪਰੇਸ਼ਨ ਕਰਦੇ ਆ ਕੋਈ?
ਦਾ ਡਿਪਲੋਮਾ ਕਿਹੜਾ ਹੈ?
ਡਾਕਟਰ ਨਾਮ ਲਿਖਣ ਦਾ ਸਾਡੇ ਕੋਲ ਕੋਈ ਨਹੀਂ ਹੈਗਾ।
ਫਿਰ ਤੁਸੀਂ ਲਿਖਿਆ ਹੋਇਆ?
ਹਾਂ, ਉਹ ਆਪਾਂ ਮਟੇ ਦਿੰਦੇ ਆ ਕੱਲ੍ਹ ਨੂੰ, ਹੋਰ ਦੱਸੋ।
ਜੋ ਤੁਸੀਂ ਦੱਸਿਆ ਵੀ ਹੱਡੀਆਂ ਦੇ ਡਾਕਟਰ ਬਣ ਕੇ ਪ੍ਰੈਕਟਿਸ ਕਰਨ ਦਾ ਜਾਂ ਜੋ ਵੀ ਐਕਸਰੇ ਕਰਨ ਦਾ ਸੰਬੰਧ ਹੈ, ਇਹਦੇ ਲਈ ਅਸੀਂ ਸੀਨੀਅਰ ਮੈਡੀਕਲ ਆਫੀਸਰ ਜਲਾਲਾਬਾਦ ਹਸਪਤਾਲ ਦੇ ਤੇ ਉਹਨਾਂ ਨੂੰ ਕਿਹਾ ਜਾਊਗਾ। ਨਾਲ ਦੀ ਨਾਲ ਸਾਡੇ ਜ਼ਿਲ੍ਹੇ ਤੇ ਜੋ ਡਰੱਗ ਇੰਸਪੈਕਟਰ ਹੈ, ਉਹਨਾਂ ਦੀ ਡਿਊਟੀ ਲਾਈ ਜਾਊਗੀ ਤਾਂ ਕਿ ਉਹ ਚੈੱਕ ਕਰਨਗੇ ਡਿਗਰੀ ਉਹਨਾਂ ਕੋਲ ਹੈ ਜਾਂ ਨਹੀਂ, ਜਾਂ ਉਹ ਪ੍ਰੈਕਟਿਸ ਕਰ ਸਕਦੇ ਕਿ ਨਹੀਂ।
ਇਹ ਸਰ ਕਿੰਨੇ ਦਿਨ ਚ ਐਕਸ਼ਨ ਤੁਹਾਡਾ?
ਇਹ ਮੈਂ ਤਾਂ ਅੱਜ ਹੀ ਹਦਾਇਤਾਂ ਜਾਰੀ ਕਰ ਦੂੰਗਾ ਇਸ ਨੂੰ ਔਰ ਉਹਨਾਂ ਨੂੰ 10 ਦਿਨ ਦਾ ਟਾਈਮ ਦਿਆਂਗੇ, ਉਹਦੇ ਵਿੱਚ ਉਹ ਸਾਰੀ ਆਪਣੀ ਕਾਰਵਾਈ ਕਰਕੇ ਮੈਨੂੰ ਰਿਪੋਰਟ ਕਰਨਗੇ।